ਚਾਹ ਬੰਦੇ ਦਾ ਛੱਡਦੀ ਕੱਖ ਨਹੀਂ। ਪਹਿਲੇ ਸਿੱਖਾਂ ਦੇ ਵਿੱਚ ਇਹ ਬੱਜਰ ਕੁਰਹਿਤ ਸੀ।
ਚਾਹ।
cardinal Sin, ਪਾਪ ਹੈ, ਅਸੀਂ ਚਾਹ ਨਹੀਂ ਪੀ ਸਕਦੇ।
ਹੁਣ ਤਾਂ ਮੈਨੂੰ ਲੱਗਦਾ ਸਿੱਖਾਂ ਦੇ ਘਰੇ ਹੀ ਸਭ ਤੋਂ ਜ਼ਿਆਦਾ ਚਾਹ ਬਣਦੀ ਤੇ ਦਿਹਾੜੀ 'ਚ ਚਾਰ ਚਾਰ ਵਾਰ ਬਣਦੀ ਹੈ।
ਸਿੱਖਾਂ ਦੇ ਘਰਾਂ ਦੇ ਵਿੱਚ ਨਹੀਂ, ਸਿੱਖਾਂ ਦੇ ਤਖਤਾਂ ਦੇ ਉੱਤੇ ਵੀ, ਗੁਰੂ ਘਰਾਂ ਦੇ ਵਿੱਚ ਹਰ ਪ੍ਰੋਗਰਾਮ ਤੇ ਚਾਹ ਦਾ ਲੰਗਰ ਲਾਇਆ ਜਾਂਦਾ ਜੀ।
ਚਾਹ ਦਾ ਲੰਗਰ।
ਭੋਗ ਵੀ ਲਵਾਇਆ ਜਾਂਦਾ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਮਹਾਰਾਜ ਭੋਗ ਲਾਓ, ਪ੍ਰਵਾਨ ਕਰੋ ਚਾਹ ਨੂੰ। ਤੇ ਰੋਡ ਤੇ ਵੀ ਲਾਈ ਜਾਂਦੀ ਆ। ਬੱਜਰ ਕੁਰਹਿਤ ਆ ਚਾਹ। ਇੰਨੇ ਅਸੂਲ ਪੱਕੇ ਸੀ ਸਿੱਖਾਂ ਦੇ। ਅਸੀਂ ਖੰਡ ਨਹੀਂ ਲੈ ਸਕਦੇ।
ਹੁਣ ਅਸੀਂ ਖੰਡ ਤੋਂ ਬਿਨਾਂ ਜੀਂਦੇ ਨਹੀਂ ਆ।
ਖੰਡ ਚਿੱਟਾ ਹੈ, ਚਿੱਟੀ ਹੈ ਖੰਡ ਜਿਹੜੀ ਆਪਾਂ ਕੀ ਬੋਲਦੇ ਆ, ਵਾਈਟ ਡਰੱਗ ਹੈ। 251 ਬਿਮਾਰੀਆਂ ਲੱਗਦੀਆਂ ਖੰਡ ਦੇ ਨਾਲ, ਹੱਡੀਆਂ ਨੂੰ ਖਾਰ ਕੇ ਰੱਖ ਦਿੰਦੀ ਹੈ। ਦਿਮਾਗ ਦੀ ਤਾਂ ਗੱਲ ਹੀ ਨਾ ਕਰੀਏ ਆਪਾਂ।
ਤੇ ਮਿੱਠੇ 'ਚ ਅਸੀਂ ਕੀ ਕੰਜ਼ਿਊਮ ਕਰ ਸਕਦੇ ਹਾਂ ਫਿਰ?
ਪਿਓਰ ਸਾਦਾ ਗੁੜ, ਸ਼ੱਕਰ ਬੈਸਟ, ਆਪਣੇ ਹਿਸਾਬ ਦੇ ਨਾਲ ਬਣਾਓ। ਆ ਜਿਹੜਾ ਇਹਦਾ ਵੀ ਬਹੁਤ ਬਿਜ਼ਨਸ ਚੱਲ ਰਿਹਾ, ਜਿਹੜੀ ਮਿਲਾਵਟ ਹੁੰਦੀ ਹੈ ਗੁੜ 'ਚ। ਸਾਡੇ ਅਸੂਲ ਇਹ ਹੈ ਭੈਣ ਕਿ 10 ਸਾਲ ਤੋਂ ਅਸੀਂ ਗੁੜ ਦਾ ਸੇਵਨ ਕਰਦੇ ਹਾਂ। ਆਪਣੇ ਅੱਖੀਂ ਅਸੀਂ ਤਿਆਰ ਕਰਾਉਣਾ। ਉਹਦੇ 'ਚ ਅਸੀਂ ਮਿੱਠਾ ਸੋਡਾ ਨਹੀਂ ਪੈਣ ਦਿੰਦੇ, ਉਹਦੇ 'ਚ ਕੋਈ ਕੈਮੀਕਲ ਨਹੀਂ ਪੈਣ ਦੇਣੇ ਤੇ ਭਰੋਸੇ ਵਾਲੇ ਬੰਦਿਆਂ ਕੋਲ ਤਿਆਰ ਕਰਾਉਣਾ। ਇਕੱਠਾ ਸਟਾਕ ਰੱਖ ਲੈਣਾ, ਸਾਲ ਉਹੀ ਵਰਤਣਾ ਸਾਂਭ ਕੇ। ਖੰਡ 10 ਸਾਲ ਹੋ ਗਿਆ ਹੱਥਾਂ ਦੇ ਵਿੱਚ ਫੜ ਕੇ ਨਹੀਂ ਦੇਖੀ। ਚਾਹ ਉਹ ਵੀ ਨਹੀਂ।